ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸੰਸਾਰ ਦਾ ਚੋਣਵਾਂ ਸਾਖੀ ਸਾਹਿਤ ਭਾਗ ਪਹਿਲਾ ਵਿੱਚੋਂ ਅਗਲਾ ਟੌਪਿਕ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ, ਅਰਦਾਸ ਜੰਗ ਅਤੇ ਅਮਨ ਦੀ। ਹਰ ਦਿਨ ਵਾਂਗ ਆਜੜੀ ਆਪਣੀਆਂ ਭੇਡਾਂ ਬੱਕਰੀਆਂ ਨੂੰ ਜੰਗਲ ਵਿੱਚ ਲੈ ਆਇਆ। ਚੰਗੀ ਚਾਰਾਗਾਹ ਵਿੱਚ ਛੱਡ ਕੇ ਰੁੱਖ ਦੀ ਛਾਵੇਂ ਆਰਾਮ ਕਰਨ ਲਈ ਬੈਠ ਗਿਆ। ਭੇਡਾਂ ਚਾਈਂ ਚਾਈਂ ਘਾਹ ਚਰ ਰਹੀਆਂ ਹਨ। ਉਹ ਬਹੁਤ ਖੁਸ਼ ਹਨ ਕਿ ਕਿੰਨੇ ਵਧੀਆ ਹਰਾ ਚਾਰਾ ਮਿਲ ਜਾਂਦਾ ਹੈ, ਸਾਨੂੰ ਹੋਰ ਕੀ ਚਾਹੀਦਾ ਹੈ? ਸਿਰਫ ਪਾਣੀ, ਤੇ ਉਹ ਵੀ ਨੇੜੇ ਹੀ ਮਿਲ ਜਾਂਦਾ ਹੈ। ਸੁਰਗ ਇਸ ਤੋਂ ਵਧੀਆ ਹੋਰ ਕੀ ਹੋ ਸਕਦਾ ਹੈ? ਭੇਡਾਂ ਦੇ ਬੱਚੇ ਬਹੁਤ ਖੁਸ਼ ਹਨ, ਦੌੜ ਰਹੇ ਹਨ, ਟਪੂਸੀਆਂ ਮਾਰ ਰਹੇ ਹਨ। ਆਪਣੇ ਵੱਡਿਆਂ ਦੀ ਰਾਖੀ ਵਿੱਚ ਉਹਨਾਂ ਨੂੰ ਕੋਈ ਡਰ ਨਹੀਂ ਹੈ। ਆਜੜੀ ਵੱਲੋਂ ਸਿਖਲਾਈ ਦੇ ਕੇ ਤਿਆਰ ਕੀਤੇ ਦੋ ਮਜ਼ਬੂਤ ਅਤੇ ਦਲੇਰ ਕੁੱਤੇ ਭੇਡਾਂ ਦੀ ਰਾਖੀ ਵਾਸਤੇ ਪਾਲੇ ਹੋਏ ਨਾਲ ਲਿਆਂਦੇ ਹਨ, ਤਾਂ ਕਿ ਆਪਣੀਆਂ ਭੇਡਾਂ ਨੂੰ ਜੰਗਲੀ ਜਾਨਵਰਾਂ ਤੋਂ ਬਚਾਇਆ ਜਾ ਸਕੇ। ਦੋਵੇਂ ਕੁੱਤੇ ਲਗਾਤਾਰ ਇੱਜੜ ਦੁਆਲੇ ਚੱਕਰ ਲਾਉਂਦੇ ਹਨ। ਮਾਲਕ ਵੀ ਚੇਤੰਨਤਾ ਨਾਲ ਨਿਗਰਾਨੀ ਕਰਦਾ ਹੈ। ਪਰ ਆਹ ਕੀ, ਆਕਾਸ਼ ਵਿੱਚੋਂ ਇੰਨੀਆਂ ਭਿਆਨਕ ਆਵਾਜ਼ਾਂ! ਅਜਿਹੀ ਆਵਾਜ਼ ਕਦੀ ਸੁਣਾਈ ਹੀ ਨਹੀਂ ਦਿੰਦੀ। ਆਵਾਜ਼ ਇੱਕ ਨਹੀਂ, ਦੋ ਪ੍ਰਤੀਤ ਹੁੰਦੀਆਂ ਨੇ, ਦੋ, ਜਿਵੇਂ ਦੋ ਖੂੰਖਾਰ ਸੂਰਮੇ ਮੈਦਾਨੇ ਜੰਗ ਵਿੱਚ ਲਲਕਾਰੇ ਮਾਰ ਰਹੇ ਹੋਣ, ਆਪਣੇ ਵਿਰੋਧੀ ਨੂੰ ਮੈਦਾਨ ਵਿੱਚੋਂ ਦੌੜ ਜਾਣ ਲਈ ਧੱਕੇ ਮਾਰ ਰਹੇ ਹੋਣ। ਸਾਰੀਆਂ ਭੇਡਾਂ ਨੇ ਘਾਹ ਚਰਨਾ ਛੱਡ ਦਿੱਤਾ। ਹੈਰਾਨ ਹੋ ਕੇ ਇੱਧਰ ਉੱਧਰ ਵੇਖਣ ਲੱਗ ਪਈਆਂ। ਬੱਚੇ ਡਰੇ ਹੋਏ ਹਨ, ਮਾਵਾਂ ਦੀ ਕੁੱਛੜ ਵਿੱਚ ਲੁਕ ਜਾਣਾ ਚਾਹੁੰਦੇ ਹਨ। ਆਵਾਜ਼ਾਂ ਹੋਰ ਉੱਚੀਆਂ ਹੋ ਗਈਆਂ। ਨਾਲ ਹੀ ਮਾਰੂ ਕਿਸਮ ਦੀ ਜਿਵੇਂ ਗੜਗੜਾਹਟ ਸੁਣਨ ਲੱਗ ਪਈ। ਡਰਾਉਣੀਆਂ ਆਵਾਜ਼ਾਂ ਦੇ ਨਾਲ ਹੁਣ ਆਕਾਸ਼ ਵਿੱਚੋਂ ਖੂਨ ਦੇ ਕਤਰੇ ਡਿੱਗਣ ਲੱਗ ਪਏ। ਸਾਰੇ ਬੰਨੇ ਦਹਿਸ਼ਤ ਪਸਰ ਗਈ। ਭੇਡਾਂ ਇੱਕ ਦੂਜੇ ਦਾ ਆਸਰਾ ਭਾਲਣ ਲੱਗੀਆਂ। ਪੰਜ ਪੰਜ, ਦਸ ਦਸ ਦੀਆਂ ਟੋਲੀਆਂ ਬਣਾ ਕੇ ਸਿਰ ਜੋੜ ਕੇ ਨੀਵੀਂ ਪਾ ਕੇ ਖਲੋ ਗਈਆਂ। ਇੱਕ ਭੇਡ ਅਤੇ ਉਸ ਦਾ ਛੋਟਾ ਬੱਚਾ ਅਲੱਗ ਇੱਕ ਝਾੜੀ ਕੋਲ ਲੁਕੇ ਹੋਏ ਖੜ੍ਹੇ ਸਨ। ਡਰੇ ਹੋਏ ਬੱਚੇ ਨੇ ਮਾਂ ਨੂੰ ਪੁੱਛਿਆ, ਇੰਨੀਆਂ ਭਿਆਨਕ ਆਵਾਜ਼ਾਂ ਕਿੱਥੋਂ ਆ ਰਹੀਆਂ ਨੇ ਮਾਂ, ਦੱਸ ਮੈਨੂੰ? ਮਾਂ ਬੋਲੀ, ਪੁੱਤਰ, ਇਉਂ ਲੱਗਦਾ ਕਿਧਰੇ ਜੰਗ ਛਿੜ ਪਈ ਹੈ। ਪੁੱਤਰ ਪੁੱਛਣ ਲੱਗਾ, ਮਾਂ, ਜੰਗ ਕੀ ਹੁੰਦੀ ਹੈ? ਮਾਂ ਬੋਲੀ, ਪੁੱਤਰ, ਜੰਗ ਵਿੱਚ ਬਹੁਤ ਸਾਰੇ ਲੋਕੀ ਮਾਰੇ ਜਾਂਦੇ ਹਨ। ਪੁੱਤਰ, ਕੌਣ ਮਾਰਦਾ ਹੈ ਲੋਕਾਂ ਨੂੰ, ਕਿਉਂ ਮਾਰਦਾ ਹੈ?
ਮਾਂ: ਪੁੱਤਰ, ਪਤਾ ਨਹੀਂ ਕੌਣ ਮਾਰਦਾ ਹੈ ਤੇ ਕਿਉਂ ਮਾਰਦਾ ਹੈ, ਪਰ ਆਪਾਂ ਦੋਵੇਂ ਅੱਜ ਇੱਕ ਮਨ ਇੱਕ ਚਿੱਤ ਹੋ ਕੇ ਰੱਬ ਅੱਗੇ ਅਰਦਾਸ ਕਰੀਏ, ਰੱਬ ਨੂੰ ਬੇਨਤੀ ਕਰੀਏ ਕਿ ਸਾਰੀ ਦੁਨੀਆ ਵਿੱਚ ਅਮਨ ਰਹੇ। ਜੰਗ ਵਿੱਚ ਤਾਂ ਬਹੁਤ ਤਬਾਹੀ ਹੋਇਆ ਕਰਦੀ ਹੈ। ਰੱਬ ਜੀ ਨੂੰ ਆਖਾਂਗੇ, ਇਉਂ ਤਬਾਹੀ ਨਾ ਕਰਿਆ ਕਰੋ। ਸਾਵਧਾਨ ਖੜ੍ਹਾ ਹੋ ਮੇਰੇ ਬੇਟੇ, ਦੋਵੇਂ ਹੱਥ ਜੋੜ ਕੇ ਅੰਤਰ ਧਿਆਨ ਹੋ ਕੇ ਅਰਦਾਸ ਕਰਾਂਗੇ ਤਾਂ ਰੱਬ ਸਾਡੀ ਅਰਦਾਸ ਜ਼ਰੂਰ ਸੁਣੇਗਾ। ਆਕਾਸ਼ ਵਿੱਚੋਂ ਆ ਰਹੀਆਂ ਭਿਆਨਕ ਆਵਾਜ਼ਾਂ ਆਪਣੇ ਸ਼ਿਕਾਰ 'ਤੇ ਕਬਜ਼ਾ ਜਮਾਉਣ ਲਈ ਦੋ ਬਾਜ਼ਾਂ ਦੀਆਂ ਸਨ। ਭੇਡ ਤਾਂ ਚੁੱਕ ਕੇ ਲਿਜਾਣੀ ਔਖੀ ਹੈ, ਉਸਦੇ ਬੱਚੇ ਨੂੰ ਤਾਂ ਬੜਾ ਸੌਖਿਆਂ ਹੀ ਚੁੱਕ ਕੇ ਲਿਜਾਇਆ ਜਾ ਸਕਦਾ ਹੈ। ਇੱਕ ਦਿਨ ਲਈ ਇੱਕ ਬਾਜ਼ ਦਾ ਪਰਿਵਾਰ ਆਪਣੀ ਭੁੱਖ ਮਿਟਾ ਸਕਦਾ ਹੈ। ਦੋਵੇਂ ਬਾਜ਼ ਲੜਦੇ ਹੋਏ ਆਪਣੇ ਵਿਰੋਧੀ ਨੂੰ ਮੈਦਾਨ ਵਿੱਚੋਂ ਹਰਾ ਦੇਣਾ ਚਾਹੁੰਦੇ ਸਨ ਤਾਂ ਕਿ ਜੇਤੂ ਬਾਜ਼ ਸੌਖਿਆਂ ਹੀ ਆਪਣੀ ਪੇਟ ਪੂਰਤੀ ਕਰ ਸਕੇ। ਸ਼ਾਇਦ ਇਹ ਕਮਜ਼ੋਰ ਜੀਵ ਅਰਦਾਸ ਕਰਕੇ ਬਾਜ਼ਾਂ ਨੂੰ ਦੂਰ ਭੇਜ ਦੇਣਾ ਚਾਹੁੰਦੇ ਹਨ, ਪਰ ਇਹ ਨਹੀਂ ਜਾਣਦੇ ਕਿ ਬਾਜ਼ ਵੀ ਉਸੇ ਰੱਬ ਦੇ ਬਣਾਏ ਹੋਏ ਨੇ। ਜੇ ਰੱਬ ਨੇ ਭੇਡਾਂ ਦੀ ਅਰਦਾਸ ਮੰਨ ਲਈ, ਫਿਰ ਸਾਰੇ ਬਾਜ਼ਾਂ ਨੂੰ ਮਰਨਾ ਪਵੇਗਾ, ਸ਼ੇਰਾਂ ਬਘਿਆੜਾਂ ਨੂੰ ਮਰਨਾ ਪਵੇਗਾ। ਕਮਜ਼ੋਰ ਧਿਰਾਂ ਅਮਨ ਲਈ ਅਰਦਾਸਾਂ ਕਰਦੀਆਂ ਹਨ, ਤਾਕਤਵਰ ਧਿਰਾਂ ਕਮਜ਼ੋਰਾਂ ਨੂੰ ਚੱਬ ਜਾਣ ਲਈ, ਖਾ ਜਾਣ ਲਈ, ਹੜੱਪ ਕਰ ਜਾਣ ਲਈ ਜੰਗ ਲੜਦੀਆਂ ਨੇ। ਜੇ ਅਰਦਾਸਾਂ ਨਾਲ ਅਮਨ ਹੋ ਸਕਦਾ ਤਾਂ ਦੁਨੀਆ ਵਿੱਚ ਕਿਧਰੇ ਜੰਗ ਲੱਗਣੀ ਹੀ ਨਹੀਂ ਸੀ। ਭਾਰਤ, ਪਾਕਿਸਤਾਨ ਜਾਂ ਬੰਗਲਾਦੇਸ਼ ਵਰਗੇ ਲੋਕਾਂ ਦੀਆਂ ਸਰਕਾਰਾਂ ਅਮਨ ਲਈ ਮਤੇ ਪਾਸ ਕਰਦੀਆਂ ਹਨ। ਅਮਰੀਕਾ, ਚੀਨ, ਰੂਸ ਵਰਗੇ ਜੰਗੀ ਹਥਿਆਰਾਂ ਨਾਲ ਲੈਸ ਦੇਸ਼ ਬਿਨਾਂ ਕਾਰਨ ਤੋਂ ਜੰਗ ਛੇੜ ਦਿੰਦੇ ਹਨ। ਜੇਕਰ ਜੰਗ ਨਹੀਂ ਲੱਗੇਗੀ ਤਾਂ ਲੋਕਾਂ ਨੂੰ ਨਵੀਆਂ ਖਬਰਾਂ ਕਿੱਥੋਂ ਮਿਲਣਗੀਆਂ? ਜੰਗ ਤੋਂ ਬਗੈਰ ਨਵੇਂ ਕਾਰੋਬਾਰ ਕਿਵੇਂ ਚੱਲਣਗੇ? ਦਵਾਈਆਂ ਕਿਵੇਂ ਵਿਕਣਗੀਆਂ? ਹਸਪਤਾਲ ਅਤੇ ਡਾਕਟਰ ਫਿਰ ਕੀ ਕਰਨਗੇ? ਗੱਡੀਆਂ ਮੋਟਰਾਂ ਦੀ ਵਿਕਰੀ ਫਿਰ ਨਹੀਂ ਹੋਵੇਗੀ। ਟੈਂਕ, ਤੋਪਾਂ ਤੇ ਬੰਬਾਂ ਦੀ ਜੰਗ ਦੌਰਾਨ ਹੀ ਵਿਕਰੀ ਹੁੰਦੀ ਹੈ। ਨਵੇਂ ਮਕਾਨਾਂ ਦੀ ਉਸਾਰੀ ਹੋਵੇਗੀ। ਬੇਅੰਤ ਲੋਕਾਂ ਨੂੰ ਸ਼ਹੀਦ ਮੰਨ ਕੇ ਉਹਨਾਂ ਦੀ ਬਹਾਦਰੀ ਦੇ ਸੋਹਲੇ ਗਾਏ ਜਾਣਗੇ। ਭਰੇ ਇਕੱਠਾਂ ਵਿੱਚ ਉਹਨਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕੀਤਾ ਜਾਵੇਗਾ। ਨਵਾਂ ਮਾਲ ਵੇਚਣ ਵਾਲੇ ਮਾਲਾਮਾਲ ਹੋ ਜਾਣਗੇ। ਖਰੀਦਣ ਵਾਲੇ ਕਮਿਸ਼ਨਾਂ ਨਾਲ ਆਪਣੇ ਘਰ ਭਰ ਲੈਣਗੇ। ਅਫਸਰ ਤੇ ਮੰਤਰੀ ਜੋਸ਼ੀਲੇ ਭਾਸ਼ਣ ਦੇਣਗੇ।
ਗਾਇਕ ਲੋਕ ਦੇਸ਼ ਭਗਤੀ ਦੇ ਗੀਤ ਗਾਉਣਗੇ, ਕਹਾਣੀਆਂ, ਨਾਟਕ, ਨਾਵਲ, ਕਵਿਤਾਵਾਂ ਲਿਖੀਆਂ ਜਾਣਗੀਆਂ। ਇਸੇ ਵਿਸ਼ੇ 'ਤੇ ਫਿਲਮਾਂ ਬਣਨਗੀਆਂ। ਮੰਤਰੀ ਵਿਦੇਸ਼ਾਂ ਵਿੱਚ ਕਈ ਕਈ ਚੱਕਰ ਲਾਉਣਗੇ। ਜਿਨ੍ਹਾਂ ਦੇਸ਼ਾਂ ਨੇ ਚੁੱਕਣਾ ਦੇ ਕੇ ਜੰਗ ਲਗਵਾਈ ਸੀ, ਉਹੀ ਫਿਰ ਜੰਗ ਬੰਦ ਕਰਾਉਣਗੇ। ਭਾਰੀ ਵਿਆਜ 'ਤੇ ਕਰਜ਼ੇ ਦੇ ਕੇ, ਕਰਜ਼ੇ ਲੈ ਕੇ ਦੇਸ਼ ਦੀ ਪੁਨਰ ਉਸਾਰੀ ਵਿੱਚ ਅਮੀਰ ਲੋਕ, ਅਮੀਰ ਦੇਸ਼ ਛੋਟੇ ਦੇਸ਼ਾਂ ਦੀ ਫਿਰ ਸਹਾਇਤਾ ਕਰਨਗੇ। ਜੇਕਰ ਅਮਨ ਅਮਾਨ ਹੀ ਸਦਾ ਰਹੀ ਜਾਵੇ ਤਾਂ ਜੀਵਨ ਬੇਸੁਆਦਾ ਜਿਹਾ ਹੋ ਜਾਂਦਾ ਹੈ। ਇਸ ਲਈ ਰੱਬ ਜੀ ਅਮਨ ਨਹੀਂ ਚਾਹੁੰਦਾ, ਜੰਗ ਚਾਹੁੰਦਾ ਹੈ। ਰੱਬ ਜੀ ਨੂੰ ਜੰਗ ਸ਼ੁਰੂ ਕਰਵਾ ਕੇ ਬਹੁਤ ਲਾਭ ਹੁੰਦਾ ਹੈ। ਸਿਆਣੇ ਪੁਰਖਾਂ ਦਾ ਕਹਿਣਾ ਹੈ ਕਿ ਤੁਸੀਂ ਜੇਕਰ ਜੰਗ ਦੀ ਤਬਾਹੀ ਤੋਂ ਬਚਣਾ ਚਾਹੁੰਦੇ ਹੋ ਤਾਂ ਆਪਣੇ ਆਪ ਨੂੰ, ਆਪਣੇ ਦੇਸ਼ ਜਾਂ ਆਪਣੇ ਪੰਥ ਨੂੰ, ਆਪਣੇ ਭਾਈਚਾਰੇ ਨੂੰ ਇਤਨਾ ਤਾਕਤਵਰ ਬਣਾ ਲਓ ਕਿ ਤੁਹਾਡੇ ਵੱਲ ਕੋਈ ਕਹਿਰੀ ਅੱਖ ਨਾਲ ਵੇਖਣ ਦੀ ਹਿੰਮਤ ਨਾ ਕਰ ਸਕੇ, ਜਾਂ ਫਿਰ ਇੰਨਾ ਤੇਜ਼ ਦੌੜਨਾ ਸਿੱਖ ਲਵੋ ਕਿ ਦੁਸ਼ਮਣ ਤੁਹਾਡੇ ਤੱਕ ਪਹੁੰਚ ਨਾ ਸਕੇ, ਜਾਂ ਫਿਰ ਆਪਣੀ ਜ਼ਮੀਰ ਮਾਰ ਕੇ ਜੋਰਾਵਰ ਦੇ ਚਰਨਾਂ ਵਿੱਚ ਲੰਮੇ ਪੈ ਜਾਓ। ਭਾਵੇਂ ਪੂਰੀ ਤਰ੍ਹਾਂ ਲਾਗੂ ਹੋਣਾ ਸੰਭਵ ਨਾ ਹੋਵੇ, ਪਰ ਸਾਨੂੰ ਹਾਥੀ ਵਰਗੇ ਬਣਨਾ ਪਵੇਗਾ। ਹਾਥੀ ਖੁਦ ਕਿਸੇ ਦਾ ਸ਼ਿਕਾਰ ਨਹੀਂ ਕਰਦਾ, ਘਾਹ ਖਾ ਕੇ ਪੇਟ ਪੂਰਤੀ ਕਰ ਲੈਂਦਾ ਹੈ, ਪਰ ਤਾਕਤਵਰ ਇੰਨਾ ਹੈ ਕਿ ਸ਼ੇਰ ਵਰਗਾ ਜੰਗਜੂ ਜਾਨਵਰ ਵੀ ਹਾਥੀ ਦੇ ਨੇੜੇ ਆਉਣ ਦੀ ਹਿੰਮਤ ਨਹੀਂ ਕਰਦਾ। ਸੋ ਗੁਰੂ ਪਿਆਰ ਵਾਲਿਓ, ਅਮਨ ਦੀਆਂ ਅਰਦਾਸਾਂ ਕਮਜ਼ੋਰ ਧਿਰਾਂ ਕਰਦੀਆਂ ਨੇ ਅਤੇ ਜੰਗ ਦੀਆਂ ਅਰਦਾਸਾਂ ਤਾਕਤਵਰ ਧਿਰਾਂ ਕਰਦੀਆਂ ਨੇ। ਅਤੇ ਤਾਕਤਵਰ ਧਿਰਾਂ ਇਕੱਲੀਆਂ ਅਰਦਾਸਾਂ ਹੀ ਨਹੀਂ ਕਰਦੀਆਂ, ਦੂਜਿਆਂ ਨੂੰ ਆਪਣੇ ਅਧੀਨ ਕਰ ਲੈਣ ਵਾਸਤੇ ਉਹ ਤਾਕਤ ਹੋਰ ਇਕੱਠੀ ਕਰਦੀਆਂ ਨੇ, ਉਹ ਦਾਅ ਪੇਚ ਹੋਰ ਸਿੱਖਦੀਆਂ ਨੇ। ਗੁਰਬਾਣੀ ਤਾਂ ਸਾਨੂੰ ਬਹੁਤ ਕੁਝ ਸਿਖਾਉਂਦੀ ਹੈ, ਪਰ ਅਸੀਂ ਸਿੱਖ ਨਹੀਂ ਸਕੇ। ਗੁਰੂ ਸਾਹਿਬ ਫਰਮਾਨ ਕਰਦੇ ਨੇ, ਭੈ ਕਾਹੂ ਕੋ ਦੇਤ ਨੈ, ਨਹਿ ਭੈ ਮਾਨਤ ਆਨ, ਕਉ ਨਾਨਕ ਸੁਣ ਰੇ ਮਨਾ, ਗਿਆਨੀ ਤਾਹੇ ਬਖਾਨ। ਭੈ ਨਾਸਨ ਦੁਰਮਤ ਹਰਨ, ਕਲ ਮੈਂ ਹਰ ਕੋ ਨਾਮ, ਨਿਸ ਦਿਨ ਜੋ ਨਾਨਕ ਭਜੈ, ਸਫਲ ਹੋਏ ਤਹ ਕਾਮ।
ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।